Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, BA 6 semester political science ਦਾ ਇਹ ਟੌਪਿਕ ਹੈ, ਅਤੰਕਵਾਦ ਦੇ ਮੁੱਖ ਪ੍ਰਭਾਵ ਕੀ ਹਨ? ਸੋ ਇੰਟਰਨੈਸ਼ਨਲ ਪੋਲਿਟਿਕਸ ਦੇ ਵਿੱਚ, ਅੰਤਰਰਾਸ਼ਟਰੀ ਰਾਜਨੀਤੀ 'ਚ ਅਤੰਕਵਾਦ ਦੇ ਕੀ ਪ੍ਰਭਾਵ ਨੇ? ਆਓ ਦੇਖਦੇ ਹਾਂ ਟੌਪਿਕ। ਸਿੰਪਲ ਕੁਐਸਚਨ ਹੈ। ਅੰਤਰਰਾਸ਼ਟਰੀ ਰਾਜਨੀਤੀ ਦੇ ਉੱਪਰ ਅਤੰਕਵਾਦ ਦੇ ਕੀ ਪ੍ਰਭਾਵ ਨੇ, ਇਹ ਟੌਪਿਕ ਹੈ। ਸੋ ਅੰਤਰਰਾਸ਼ਟਰੀ ਰਾਜਨੀਤੀ ਉੱਪਰ ਅਤੰਕਵਾਦ ਦੇ ਬਹੁਤ ਬੁਰੇ ਪ੍ਰਭਾਵ ਪਏ ਹਨ। ਰਾਜਾਂ ਦੀ ਰਾਜਨੀਤੀ ਬਦਲ ਗਈ ਹੈ। ਉਹਨਾਂ ਦਾ ਝੁਕਾਓ ਦੇਸ਼ ਦੇ ਵਿਕਾਸ ਵੱਲ ਨਾ ਹੋ ਕੇ ਆਪਣੇ ਆਪ ਨੂੰ ਅਤੰਕਵਾਦ ਦੇ ਖਤਰੇ ਤੋਂ ਬਚਾਉਣ ਵੱਲ ਹੋ ਗਿਆ। ਸੰਸਾਰ ਦੀਆਂ ਪ੍ਰਮੁੱਖ ਸਮੱਸਿਆਵਾਂ ਗਰੀਬੀ, ਬੇਰੁਜ਼ਗਾਰੀ ਤੋਂ ਹਟ ਕੇ ਅਤੰਕਵਾਦ ਨਾਲ ਮੁਕਾਬਲਾ ਕਰਨਾ ਮੁੱਖ ਉਦੇਸ਼ ਬਣ ਗਿਆ। ਆਓ ਦੇਖਦੇ ਹਾਂ ਕੁਝ ਪ੍ਰਮੁੱਖ ਪ੍ਰਭਾਵ। ਸਭ ਤੋਂ ਪਹਿਲਾਂ, ਅੰਤਰਰਾਸ਼ਟਰੀ ਸਬੰਧਾਂ ਦੀ ਨਵੇਂ ਯੁੱਗ ਦਾ ਆਰੰਭ। ਅਤੰਕਵਾਦ ਨੇ ਅੰਤਰਰਾਸ਼ਟਰੀ ਸਬੰਧਾਂ 'ਚ ਇੱਕ ਨਵੀਂ ਸੋਚ ਉਭਾਰ ਦਿੱਤੀ ਹੈ, ਕਿਉਂਕਿ ਸੰਸਾਰ ਦੇ ਬਹੁਤ ਸਾਰੇ ਦੇਸ਼ ਅਤੰਕਵਾਦ ਨਾਲ ਜੂਝ ਰਹੇ ਹਨ। ਅਮਰੀਕਾ ਦੇ ਵਿਸ਼ਵ ਵਪਾਰ ਕੇਂਦਰ ਅਤੇ ਸੁਰੱਖਿਆ ਦਫ਼ਤਰ ਪੈਂਟਾਗਨ 'ਤੇ ਹਮਲਾ, ਜੋ ਕਿ 11 ਸਤੰਬਰ 2001 ਨੂੰ ਹੋਏ ਸਨ, ਉਸ ਤੋਂ ਬਾਅਦ ਸਾਰਾ ਸੰਸਾਰ ਅਤੰਕਵਾਦ ਨਾਲ ਲੜਨ ਨੂੰ ਤਿਆਰ ਹੋ ਗਿਆ ਹੈ। ਰਾਜਾਂ ਦੇ ਸਬੰਧ ਅਤੰਕਵਾਦ ਆਧਾਰਿਤ ਹੋ ਗਏ ਹਨ ਤਾਂ ਕਿ ਮਿਲ ਕੇ ਇਸ ਅੰਤਰਰਾਸ਼ਟਰੀ ਬਿਮਾਰੀ ਦਾ ਹੱਲ ਕੀਤਾ ਜਾ ਸਕੇ। ਦੂਜਾ ਹੈਗਾ ਸੁਰੱਖਿਆ ਲਈ ਨਵੀਂ ਕਿਸਮ ਦੇ ਖਤਰੇ। ਅਤੰਕਵਾਦ ਦੇ ਨਵੀਂ ਕਿਸਮ ਦੇ ਖਤਰਿਆਂ ਨੂੰ ਜਨਮ ਦਿੱਤਾ ਹੈ। ਅਤੰਕਵਾਦ ਹਮਲੇ ਲਈ ਸਥਾਨ ਤੇ ਸਮਾਂ ਆਪਣੀ ਸਹੂਲਤ ਅਨੁਸਾਰ ਚੁਣਦੇ ਹਨ ਤੇ ਉਹ ਬਾਜ਼ਾਰਾਂ, ਬੱਸ ਅੱਡੇ, ਰੇਲਵੇ ਸਟੇਸ਼ਨ, ਹਵਾਈ ਅੱਡੇ, ਸਰਕਾਰੀ ਦਫ਼ਤਰ, ਸੰਸਦੀ ਭਵਨ, ਵਿਧਾਨ ਮੰਡਲ, ਸੈਨਿਕ ਟਿਕਾਣੇ, ਭੀੜ ਵਾਲੇ ਬਾਜ਼ਾਰ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹਨ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਨੁਕਸਾਨ ਹੋ ਸਕੇ। ਇਸ ਲਈ ਨਵਾਂ ਖਤਰਾ ਪੈਦਾ ਹੋ ਗਿਆ। ਅਮਰੀਕਾ ਦੁਆਰਾ ਆਤੰਕਵਾਦ 'ਤੇ ਧਿਆਨ ਕੇਂਦਰਿਤ। ਜਦੋਂ ਕਿ 2001 ਵਿੱਚ ਅਮਰੀਕਾ ਵਿੱਚ ਹਮਲਾ ਹੋਇਆ ਸੀ, ਉਸ ਤੋਂ ਬਾਅਦ ਅਮਰੀਕਾ ਖੁਦ ਆਤੰਕਵਾਦ ਦੇ ਵਿਰੁੱਧ ਹੋ ਗਿਆ ਤੇ ਸਾਰੇ ਸੰਸਾਰ ਨੂੰ ਇਸ ਵਿਰੁੱਧ ਲੜਨ ਲਈ ਵੱਧ ਤੋਂ ਵੱਧ ਕੋਸ਼ਿਸ਼ ਕਰਨ ਲੱਗਾ। ਹਾਲਾਂਕਿ ਉਸ ਤੋਂ ਪਹਿਲਾਂ ਵੀ ਬਹੁਤ ਸਾਰੇ ਆਤੰਕਵਾਦੀ ਦੇਸ਼ ਜਿਹੜੇ ਨੇ ਆਤੰਕਵਾਦ ਨਾਲ ਜੂਝ ਰਹੇ ਸਨ। ਮਨੁੱਖੀ ਅਧਿਕਾਰ ਅਤੇ ਸੁਤੰਤਰਤਾ 'ਤੇ ਪ੍ਰਭਾਵ। ਆਤੰਕਵਾਦ ਕਰਕੇ ਸੰਸਾਰ ਭਰ ਵਿੱਚ ਬੇਦੋਸ਼ੇ ਲੋਕਾਂ ਦੀਆਂ ਸੁਤੰਤਰਤਾਵਾਂ ਤੇ ਮਨੁੱਖੀ ਅਧਿਕਾਰ ਬਹੁਤ ਖਤਰੇ ਵਿੱਚ ਆ ਗਏ ਹਨ। ਲੱਖਾਂ ਲੋਕ ਆਪਣੀ ਜਾਨ ਗੁਆ ਬੈਠੇ ਹਨ ਤੇ ਅਪਾਹਜ ਹੋ ਚੁੱਕੇ ਹਨ। ਵੱਖ-ਵੱਖ ਰਾਜਾਂ ਦੁਆਰਾ ਆਤੰਕਵਾਦ ਨੂੰ ਖਤਮ ਕਰਨ ਲਈ ਕਈ ਢੰਗ ਅਪਣਾਏ ਜਾ ਰਹੇ ਹਨ। ਮਨੁੱਖੀ ਅਧਿਕਾਰਾਂ ਤੇ ਸੁਤੰਤਰਤਾਵਾਂ ਲਈ ਅਨੇਕਾਂ ਗੈਰ ਸਰਕਾਰੀ ਸੰਸਥਾਵਾਂ ਬਣੀਆਂ ਹਨ। ਕਈ ਵਾਰ ਆਤੰਕਵਾਦ ਦਾ ਮੁਕਾਬਲਾ ਕਰਨ ਲਈ ਰਾਜ ਸਰਕਾਰ ਦੁਆਰਾ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਅਨੇਕਾਂ ਕਥਿਤ ਅੱਤਵਾਦੀਆਂ ਨੂੰ ਮੌਤ ਦੇ ਘਾਟ ਵੀ ਉਤਾਰ ਦਿੱਤਾ ਗਿਆ ਹੈ।
ਦੂਜੇ ਦੇਸ਼ਾਂ ਵਿੱਚ ਸੈਨਿਕ ਕਾਰਵਾਈ। ਅਤੰਕਵਾਦ ਕਰਕੇ ਅਤੰਕਵਾਦ ਨੂੰ ਨਜਿੱਠਣ ਲਈ ਹੁਣ ਦੂਜੇ ਦੇਸ਼ਾਂ ਵਿੱਚ ਸੈਨਿਕ ਕਾਰਵਾਈਆਂ ਵੀ ਕੀਤੀਆਂ ਜਾਂਦੀਆਂ ਤਾਂ ਕਿ ਅੱਤਵਾਦੀ ਅਤੇ ਉਹਨਾਂ ਦੇ ਸਰਗਨਾ ਨੂੰ ਖਤਮ ਕੀਤਾ ਜਾ ਸਕੇ। ਭਾਰਤ ਦਾ ਸਰਜੀਕਲ ਸਟਰਾਈਕ ਅਤੇ ਅਮਰੀਕਾ ਦਾ ਪਾਕਿਸਤਾਨ ਵਿੱਚ ਅੱਤਵਾਦੀ ਸਰਗਨਾ ਨੂੰ ਖਤਮ ਕਰਨਾ ਇਸ ਦੀਆਂ ਉਦਾਹਰਨਾਂ ਹਨ। ਅਮਰੀਕੀ ਹਮਲੇ ਤੋਂ ਬਾਅਦ ਅਫਗਾਨਿਸਤਾਨ ਵਿੱਚੋਂ ਅਲ ਕਾਇਦਾ ਦਾ ਸਫਾਇਆ ਕਰ ਦਿੱਤਾ ਗਿਆ ਅਤੇ ਉਸ ਦੇ ਮੁਖੀ ਨੂੰ ਪਾਕਿਸਤਾਨ ਦੇ ਇੱਕ ਸ਼ਹਿਰ ਵਿੱਚ ਸੈਨਿਕ ਕਾਰਵਾਈ ਕਰਕੇ ਉਸਾਮਾ ਬਿਨ ਲਾਦਿਨ ਨੂੰ ਮਾਰ ਦਿੱਤਾ ਗਿਆ। ਸਮਗਲਰ ਅਤੇ ਅੱਤਵਾਦੀ ਗੱਠਜੋੜ ਵਿਚਕਾਰ ਗੱਠਜੋੜ। ਅੱਜ ਸੰਸਾਰ ਵਿੱਚ ਨਸ਼ੀਲੇ ਪਦਾਰਥਾਂ ਨਾਲ ਸੰਬੰਧਿਤ ਅਪਰਾਧ ਜਗਤ ਬਹੁਤ ਕਿਰਿਆਸ਼ੀਲ ਹੋਇਆ ਹੈ। ਇਹੀ ਨਸ਼ੀਲੇ ਪਦਾਰਥਾਂ ਦੇ ਸੌਦਾਗਰ ਆਤੰਕਵਾਦੀਆਂ ਨਾਲ ਮਿਲ ਕੇ ਹਥਿਆਰਾਂ ਅਤੇ ਧਨ ਰਾਹੀਂ ਸਹਾਇਤਾ ਕਰਦੇ ਹਨ। ਮੁੰਬਈ ਵਿੱਚ ਹੋਏ ਖਤਰਨਾਕ ਹਮਲੇ, ਪਠਾਨਕੋਟ ਏਅਰਪੋਰਟ ਵਿੱਚ ਹੋਏ ਹਮਲਾ ਇਸ ਦਾ ਸਬੂਤ ਨੇ। ਵਿਦੇਸ਼ ਨੀਤੀਆਂ ਵਿੱਚ ਪਰਿਵਰਤਨ। ਆਤੰਕਵਾਦੀ ਕਰਕੇ ਵੱਖ-ਵੱਖ ਦੇਸ਼ਾਂ ਦੀ ਵਿਦੇਸ਼ ਨੀਤੀਆਂ ਵਿੱਚ ਵੀ ਪਰਿਵਰਤਨ ਆਇਆ ਹੈ। ਅਮਰੀਕਾ ਦੀ ਪੂਰੀ ਕੋਸ਼ਿਸ਼ ਹੈ ਕਿ ਭਿਆਨਕ ਤਬਾਹੀ ਮਚਾਉਣ ਵਾਲੇ ਹਥਿਆਰ ਆਤੰਕਵਾਦੀਆਂ ਹੱਥਾਂ ਵਿੱਚ ਨਾ ਆ ਜਾਣ ਅਤੇ ਆਤੰਕਵਾਦ ਦੇ ਖਾਤਮੇ ਲਈ ਹਰ ਦੇਸ਼ ਮੁੱਖ ਰੱਖਦਿਆਂ ਹੋਇਆਂ, ਉਦੇਸ਼ ਨੂੰ ਮੁੱਖ ਰੱਖਦਿਆਂ ਹੋਇਆਂ ਅਮਰੀਕਾ ਦੀ ਸੈਨਿਕ ਦਖਲਅੰਦਾਜ਼ੀ ਕਾਫੀ ਵੱਧ ਗਈ ਹੈ। ਦੇਸ਼ ਦੇ ਆਰਥਿਕ ਵਿਕਾਸ 'ਤੇ ਬੁਰਾ ਪ੍ਰਭਾਵ। ਆਤੰਕਵਾਦ ਕਰਕੇ ਰਾਸ਼ਟਰੀ ਪੱਧਰ 'ਤੇ ਦੇਸ਼ ਦੇ ਆਰਥਿਕ ਵਿਕਾਸ 'ਤੇ ਬਹੁਤ ਬੁਰਾ ਪ੍ਰਭਾਵ ਪਿਆ ਹੈ। ਵੱਖ-ਵੱਖ ਰਾਜ ਸਰਵਜਨਕ ਕਲਿਆਣ ਦੀਆਂ ਸਕੀਮਾਂ ਨੂੰ ਪਹਿਲ ਨਾ ਦੇ ਕੇ ਸੁਰੱਖਿਆ ਬਲਾਂ ਦੀ ਟ੍ਰੇਨਿੰਗ, ਆਧੁਨਿਕ ਹਥਿਆਰਾਂ ਦੀ ਉਪਲਬਧਤਾ ਵੱਲ ਕੇਂਦਰਿਤ ਹੋ ਗਏ ਹਨ। ਇਸ ਤਰ੍ਹਾਂ ਆਤੰਕਵਾਦ ਨੇ ਆਰਥਿਕ ਤਾਣੇ ਬਾਣੇ ਨੂੰ ਤਬਾਹ ਕਰ ਦਿੱਤਾ ਹੈ ਅਤੇ ਵਿੱਦਿਆ, ਸਿਹਤ ਸੰਭਾਲ ਅਤੇ ਹੋਰ ਭਲਾਈ ਦੇ ਕੰਮਾਂ ਨੂੰ ਅਣਗੌਲਿਆਂ ਕੀਤਾ ਜਾ ਰਿਹਾ। ਸੰਯੁਕਤ ਰਾਸ਼ਟਰ ਸੰਘ ਦੇ ਪ੍ਰਭਾਵ 'ਤੇ ਪ੍ਰਭਾਵ। ਸੰਯੁਕਤ ਰਾਸ਼ਟਰ ਸੰਘ ਅਮਰੀਕੀ ਹਮਲੇ ਤੋਂ ਪਹਿਲਾਂ ਇੱਕ ਮੂਕ ਮੂਕ ਦਰਸ਼ਕ ਬਣ ਕੇ ਰਹਿ ਗਿਆ ਸੀ, ਪਰ ਅਮਰੀਕੀ ਹਮਲੇ ਤੋਂ ਬਾਅਦ ਸੰਯੁਕਤ ਰਾਸ਼ਟਰ ਵਿੱਚ ਵੀ ਆਤੰਕਵਾਦੀ ਹਮਲਿਆਂ ਦਾ ਖੰਡਨ ਕੀਤਾ ਜਾਂਦਾ ਹੈ ਅਤੇ ਉਹਨਾਂ ਵਿਰੁੱਧ ਮਤੇ ਪਾਸ ਕੀਤੇ ਜਾਂਦੇ। ਆਤੰਕਵਾਦ ਵਿਰੁੱਧ ਵਿਸ਼ਵ ਪੱਧਰ 'ਤੇ ਗੱਠਜੋੜ ਦਾ ਨਿਰਮਾਣ ਕੀਤਾ ਗਿਆ ਹੈ। ਆਤੰਕਵਾਦ ਵਿਰੋਧੀ ਸੰਮੇਲਨ ਕੀਤੇ ਗਏ ਹਨ ਅਤੇ ਵਿਸ਼ਵ ਦੀ ਪਹਿਲੀ ਅਪਰਾਧ ਅਦਾਲਤ ਵੀ ਸਥਾਪਿਤ ਕੀਤੀ ਗਈ ਹੈ। ਅੱਤਵਾਦ ਨੂੰ ਵਿਦੇਸ਼ੀ ਨੀਤੀ ਦਾ ਹਥਿਆਰ ਵਜੋਂ ਪ੍ਰਯੋਗ। ਕੁਝ ਦੇਸ਼ ਦੂਜੇ ਦੇਸ਼ਾਂ ਦੇ ਵਿੱਚ ਮੁਖਤਾਰੀ ਯੁੱਧ ਯਾਨੀ ਪ੍ਰੋਕਸੀ ਵਾਰ ਰਾਹੀਂ ਵੀ ਆਪਣੀ ਵਿਦੇਸ਼ ਨੀਤੀ ਦਾ ਉੱਲੂ ਸਿੱਧਾ ਕਰਨ ਵਿੱਚ ਲੱਗੇ ਹਨ ਅਤੇ ਆਪਣੇ ਦੇਸ਼ ਵਿੱਚ ਵਿਰੋਧੀ ਦੇਸ਼ਾਂ ਦੇ ਨਾਗਰਿਕਾਂ ਨੂੰ ਤਿਆਰ ਕਰਕੇ ਟ੍ਰੇਨਿੰਗ ਦਿੰਦੇ ਹਨ ਅਤੇ ਦੂਜੇ ਦੇਸ਼ਾਂ 'ਚ ਹਮਲਾ ਕਰਾਉਂਦੇ ਹਨ। ਕਸ਼ਮੀਰ ਵਿੱਚ ਗਤੀਵਿਧੀਆਂ ਕਰਨ ਵਾਲੇ ਆਤੰਕਵਾਦੀਆਂ ਨੂੰ ਪਾਕਿਸਤਾਨ ਦੁਆਰਾ ਸੁਤੰਤਰਤਾ ਸੈਨਾਨੀਆਂ ਦਾ ਨਾਂ ਦਿੱਤਾ ਗਿਆ ਹੈ ਅਤੇ ਹਰ ਪ੍ਰਕਾਰ ਦੀ ਸਹਾਇਤਾ ਪ੍ਰਦਾਨ ਕੀਤੀ ਜਾਂਦੀ ਹੈ। ਸੋ ਉਪਰੋਕਤ ਤੋਂ ਸਪਸ਼ਟ ਹੈ ਕਿ ਆਤੰਕਵਾਦ ਦਾ ਇਹ ਰੂਪ ਸਾਰੇ ਸੰਸਾਰ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਿਹਾ ਅਤੇ ਸੰਸਾਰ ਦੇ ਹਰ ਰਾਜ ਨੂੰ ਇਸ ਦਾ ਸੇਕ ਲੱਗ ਰਿਹਾ। ਇਸ ਲਈ ਲੋੜ ਹੈ ਆਤੰਕਵਾਦ ਨੂੰ ਮਿਲ ਕੇ ਜੜ੍ਹੋਂ ਪੁੱਟ ਦਿੱਤਾ ਜਾਵੇ ਅਤੇ ਕੋਈ ਵੀ ਦੇਸ਼ ਇਸ ਦੀ ਸਹਾਇਤਾ ਨਾ ਕਰ ਪਾਏ। ਸੋ ਪਿਆਰੇ ਵਿਦਿਆਰਥੀਓ, ਇਹ ਆਊਟਲਾਈਨ ਆਨਸਰ ਸੀਗਾ। ਇਹ ਕੁਐਸਚਨ ਜਿਹੜਾ ਬੜਾ ਇੰਪੋਰਟੈਂਟ ਹੈ, ਇਸ ਲਈ ਤੁਹਾਨੂੰ ਸ਼ੇਅਰ ਕੀਤਾ ਗਿਆ ਹੈ। ਮੈਨੂੰ ਆਸ ਹੈ ਕਿ ਡੈਫੀਨੇਟਲੀ ਇਹ ਪ੍ਰਸ਼ਨ ਤੁਹਾਡੀ ਜ਼ਰੂਰ ਹੈਲਪ ਕਰੇਗਾ।